ਬੱਦਲ ਕਿਉਂ ਫਟ ਰਹੇ ਇੰਨੇ? ਵੀ ਬਰਸਾਤ ਜਿਹੜੀ ਆ, ਅੱਗੇ ਹੁੰਦਾ ਸੀਗਾ ਵੀ ਇੱਕ ਦਿਨ ਬਰਸਾਤ ਹੋਈ, 2 ਦਿਨ ਹੋਈ, ਹੁਣ ਜਾਂ ਤਾਂ ਬਰਸਾਤ ਜਮਾਂ ਨਹੀਂ ਹੁੰਦੀ ਜਾਂ ਹੁੰਦੀ ਹੈ ਤਾਂ ਲਗਾਤਾਰ ਹੁੰਦੀ ਹੈ। ਤੇ ਕਿੱਦਾਂ ਬੱਦਲ ਫਟੇ ਆ, ਤੇ ਅਸੀਂ ਦੇਖਦੇ ਹਾਂ ਵੀ ਕਿੱਦਾਂ ਉੱਤਰਾਖੰਡ 'ਚ ਹੋਇਆ, ਇੱਥੋਂ ਕਸ਼ਮੀਰ 'ਚ ਵੀ ਹੋਇਆ। ਇਹ ਬੱਦਲ ਲਗਾਤਾਰ ਫਟਦੇ ਰਹੇ ਨੇ, ਪਹਾੜੀਆਂ ਦੇ ਵਿੱਚ ਹੋ ਰਿਹਾ। ਇਹ ਕਾਰਨ ਕੀ ਹੈ ਇਸ ਦੇ ਪਿੱਛੇ?
ਦੇਖੋ, ਆਪਾਂ ਬੜੀ ਦੇਰ ਤੋਂ ਸੁਣ ਰਹੇ ਹਾਂ ਇੱਕ ਚੀਜ਼, ਗਲੋਬਲ ਵਾਰਮਿੰਗ ਤੇ ਕਲਾਈਮੇਟ ਚੇਂਜ। ਇਹ ਦੋਨੋਂ ਹੋ ਰਹੀਆਂ, ਇਹ ਸੱਚਾਈ ਹੈ, ਪਰ ਇਹਦੇ ਤੇ ਧਿਆਨ ਨਹੀਂ ਦਿੱਤਾ ਗਿਆ। ਸਾਡੇ ਵੱਡੇ ਵੱਡੇ ਲੀਡਰ, ਹੁਣ ਟਰੰਪ ਆ ਗਿਆ, ਅਮਰੀਕਾ ਦਾ ਲੀਡਰ, ਉਹ ਕਹਿੰਦਾ ਮੈਂ ਮੰਨਦਾ ਹੀ ਨਹੀਂ ਇਹਨਾਂ ਗੱਲਾਂ ਨੂੰ, ਜਦ ਕਿ ਇਹ ਤਾਂ ਹੁਣ ਬੜੀ ਸਾਇੰਟੀਫਿਕ ਜਿਹੀ ਚੀਜ਼ ਹੈ ਕਿ ਦੇਖੋ, ਹਵਾ ਦੇ ਵਿੱਚ ਮਤਲਬ ਇੱਕ ਗੈਸਾਂ ਹੁੰਦੀਆਂ, ਆਕਸੀਜਨ ਜਿਹੜੀ ਆਪਾਂ ਸਾਹ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਜਿਹੜੀ ਆਪਾਂ ਛੱਡਦੇ ਹਾਂ। ਕਾਰਬਨ ਡਾਈਆਕਸਾਈਡ ਦਾ ਪੱਧਰ ਜਿਹੜਾ ਹੈ ਹਵਾ ਦੇ ਵਿੱਚ ਇਸ ਵੇਲੇ 430 40 ਪਾਰਟਸ ਪਰ ਮਿਲੀਅਨ ਹੈ। ਇਹ ਪੱਧਰ ਅੱਜ ਤੋਂ ਕੁਝ ਸਾਲ ਪਹਿਲਾਂ, ਜਦੋਂ ਮਤਲਬ ਇੱਕ ਜਨਰੇਸ਼ਨ ਪਹਿਲਾਂ, ਜਦੋਂ ਸਾਡੇ ਮਤਲਬ 20 25 ਸਾਲ ਪਹਿਲਾਂ ਹੀ ਇਹ 400 ਤੋਂ ਥੱਲੇ ਸੀਗਾ, ਇਹ 380 ਦੇ ਨੇੜੇ ਤੇੜੇ ਸੀਗਾ। ਔਰ ਇਹ ਲਗਾਤਾਰ ਹਜ਼ਾਰਾਂ ਸਾਲਾਂ ਤੋਂ, ਲੱਖਾਂ ਸਾਲਾਂ ਤੋਂ 380 ਤੋਂ ਘੱਟ ਸੀਗਾ। ਇਹ ਇਨਫੈਕਟ ਮੇਰਾ ਖਿਆਲ ਹੈ ਕਿ ਇਹਦਾ ਲੈਵਲ ਜਿਹੜਾ 250 ਦੇ ਨੇੜੇ ਤੇੜੇ, 280 ਦੇ ਨੇੜੇ ਤੇੜੇ ਹੁੰਦਾ ਸੀਗਾ। ਇਹ ਕਾਰਬਨ ਡਾਈਆਕਸਾਈਡ ਦਾ ਲੈਵਲ ਜਿਹੜਾ ਵਧਿਆ ਹੈ, ਕਾਰਬਨ ਡਾਈਆਕਸਾਈਡ ਕੀ ਹੈ ਕਿ ਹਵਾ ਇਹ ਇਹ ਧੁੱਪ ਨੂੰ ਟਰੈਪ ਕਰ ਲੈਂਦੀ ਹੈ ਤੇ ਹਵਾ ਗਰਮ ਹੋ ਜਾਂਦੀ ਹੈ ਉਹਦੇ ਨਾਲ। ਇਹਨੂੰ ਗਲੋਬਲ ਵਾਰਮਿੰਗ ਕਹਿੰਦੇ ਆ। ਹੁਣ ਇਹ ਤਾਂ ਸੱਚਾਈ ਹੈ, ਇਹ ਤਾਂ ਮੈਜ਼ਰਮੈਂਟ ਹੈ, ਲੈਬ ਦੇ ਵਿੱਚ ਹੋ ਜਾਂਦਾ ਹੈ। ਆਮ ਦੁਨੀਆ 'ਚ ਹਜ਼ਾਰਾਂ ਲੈਬਸ ਨੇ ਸੇਮ ਰੀਡਿੰਗ ਦਿੱਤੀ ਹੈ ਕਿ ਹਾਂਜੀ, ਇਹ 430 35 ਹੋ ਗਿਆ, ਤੇ ਟੈਂਪਰੇਚਰ ਦੀਆਂ ਵੀ ਮੈਜ਼ਰਮੈਂਟਸ ਆਉਂਦੀਆਂ ਕਿ ਟੈਂਪਰੇਚਰ ਵਧ ਰਹੇ ਹੈ। ਪਰ ਜੇ ਸਾਡੇ ਲੀਡਰ, ਪੋਲੀਟੀਕਲ ਲੀਡਰ ਜਿਹੜੇ ਜਿਨ੍ਹਾਂ ਦੇ ਹੱਥ ਕੰਟਰੋਲ ਹੈਗੇ ਹੈ, ਉਹ ਇਹਦੇ ਬਾਰੇ ਸੋਚਦੇ ਹੀ ਨਹੀਂ, ਕੁਝ ਕਰਦੇ ਹੀ ਨਹੀਂ, ਤੇ ਲੋਕ ਵੀ ਨਹੀਂ ਸੋਚਦੇ। ਮਤਲਬ ਦੇਖੋ, ਗੱਡੀਆਂ ਅੰਨ੍ਹੇ ਵਾਹ ਵੱਧ ਰਹੀਆਂ ਹੈ, ਬਿਜਲੀ ਦੀ ਖਪਤ ਅੰਨ੍ਹੇ ਵਾਹ ਵੱਧ ਰਹੀ ਹੈ, ਥਰਮਲ ਪਲਾਂਟ ਅੰਨ੍ਹੇ ਵਾਹ ਲੱਗ ਰਹੇ ਹੈ, ਕਿਉਂਕਿ ਅਸੀਂ ਹੁਣ ਪਿੱਛੇ ਜੇ ਮਾਨਸਾ ਦੇ ਇੱਕ ਥਰਮਲ ਪਲਾਂਟ ਦੇ ਕੋਲ ਗਏ ਸੀਗੇ, ਜਿੱਥੇ ਸੀਮੈਂਟ ਫੈਕਟਰੀ ਲੱਗਣ ਲੱਗੀ ਸੀ ਕੋਈ। ਉੱਥੇ ਮੈਨੂੰ ਪਤਾ ਲੱਗਿਆ ਜੀ ਕਿ ਰੋਜ਼ ਦਾ ਪਤਾ ਨਹੀਂ 36,000 ਟਨ ਕੋਲਾ ਖਪਤ ਹੋ ਰਿਹਾ ਹੈ ਪਲਾਂਟ ਰੋਜ਼।
ਰੋਜ਼ ਦਾ?
6 ਗੱਡੀਆਂ ਪਤਾ ਨਹੀਂ ਆਉਂਦੀਆਂ ਰੋਜ਼ ਦੀਆਂ ਕੋਲੇ ਦੀਆਂ ਭਰ ਕੇ। ਔਰ ਇਹ ਇੱਕ ਪਲਾਂਟ ਹੈ, ਇਦਾਂ ਦੇ ਪੰਜਾਬ 'ਚ ਕਈ ਪਲਾਂਟ ਨੇ। ਇਹ ਇਕੱਲਾ ਪੰਜਾਬ ਹੈ? ਉਹ ਪੂਰੇ ਇੰਡੀਆ ਦੇਖ ਲਓ, ਪੂਰੀ ਦੁਨੀਆ ਦੇਖ ਲਓ ਵੀ ਕਿੰਨਾ ਕੋਲਾ ਆਪਾਂ ਖਪਾ ਰਹੇ ਹਾਂ, ਉਹ ਸਾਰਾ ਕਾਰਬਨ ਡਾਈਆਕਸਾਈਡ ਬਣ ਕੇ ਹਵਾ 'ਚ ਜਾ ਰਿਹਾ। ਆਪਣੀਆਂ ਸਰਕਾਰਾਂ ਵੀ ਸੁੱਤੀਆਂ, ਸਾਡੇ ਲੋਕ ਵੀ ਜਿਹੜੇ ਆ ਬਹੁਤੇ ਨਹੀਂ ਜਾਗਦੇ, ਤੇ ਫਿਰ ਇਹ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਉਹਦਾ ਇਫੈਕਟ ਸਾਰੇ ਪਾਸੇ ਪੈਂਦਾ ਹੈ। ਐਕਸਟ੍ਰੀਮ ਕਲਾਈਮੇਟ ਕੰਡੀਸ਼ਨਸ ਬਣਦੀਆਂ, ਉਹਦੇ ਕਰਕੇ ਹਨੇਰੀਆਂ ਜ਼ਿਆਦਾ ਆਉਂਦੀਆਂ, ਬੱਦਲ ਜ਼ਿਆਦਾ ਹੁੰਦੇ ਆ, ਕਿਤੇ ਸੋਕੇ ਪੈਂਦੇ ਆ, ਕਿਤੇ ਫਲੱਡਿੰਗ ਹੁੰਦੀ ਹੈ, ਅਚਾਨਕ ਮੀਂਹ ਆ ਜਾਂਦੇ ਆ। ਮਤਲਬ ਇਦਾਂ ਦੀਆਂ ਚੀਜ਼ਾਂ ਉਹਦੇ ਕਰਕੇ ਹੋ ਰਹੀਆਂ। ਗਲੇਸ਼ੀਅਰ ਪਿਘਲ ਰਹੇ ਨੇ, ਬੜੀ ਥਾਵਾਂ ਤੇ ਗਲੇਸ਼ੀਅਰ ਘਟ ਗਏ, ਕਿਤੇ ਵੱਧ ਗਏ ਗਲੇਸ਼ੀਅਰ, ਮਤਲਬ ਅਚਾਨਕ ਸਨੋ ਜ਼ਿਆਦਾ ਪੈ ਗਈ ਕਿਤੇ, ਕਿਤੇ ਘੱਟ ਪੈ ਗਈ। ਸੋ ਇਹ ਉਥਲ ਪੁਥਲ ਜਿਹੜੀ ਹੋ ਰਹੀ ਹੈ ਐਕਸਟ੍ਰੀਮ ਵੈਦਰ ਦੇ ਵਿੱਚ, ਉਹ ਕੁਝ ਇਹਦੇ ਵਿੱਚ ਗਲੋਬਲ ਵਾਰਮਿੰਗ ਦਾ ਵੱਡਾ ਹੱਥ ਹੈ।
ਹੁਣ ਕਿਵੇਂ ਦੇਖ, ਕਿਸੇ ਸਾਲ ਦੇਖਿਆ ਜਾਂਦਾ ਬਿਲਕੁਲ ਵੀ ਮੀਂਹ ਨਹੀਂ ਪੈਂਦਾ। ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਮੀਂਹ ਇੰਨਾ ਪਿਆ ਨਹੀਂ। 2023 ਦੇ ਵਿੱਚ ਵੀ ਵੈਸੇ ਮੀਂਹ ਇੰਨਾ ਨਹੀਂ ਸੀ, ਪਰ ਹੜ੍ਹ ਦੀ ਮਾਰ ਪੰਜਾਬ ਨੂੰ ਜਿਹੜੀ ਆ ਸਹਿਣੀ ਪਈ ਆ।
ਉਹ ਪਹਾੜਾਂ ਤੇ ਜ਼ਿਆਦਾ ਮੀਂਹ
ਉਹ ਪਹਾੜਾਂ ਤੇ ਮੀਂਹ ਜ਼ਿਆਦਾ ਸੀ, ਪੰਜਾਬ ਦੇ ਵਿੱਚ ਇੰਨਾ ਨਹੀਂ ਸੀ। ਐਤਕੀ ਚਲੋ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਇਹ ਸਾਰਾ ਇਹਦੇ ਕਰਕੇ, ਗਲੋਬਲ ਵਾਰਮਿੰਗ ਕਰਕੇ ਹੀ ਹੈ?
ਨਹੀਂ, ਸਾਰਾ ਤਾਂ ਨਹੀਂ ਕਹਿ ਸਕਦੇ ਗਲੋਬਲ, ਕਿਉਂਕਿ ਦੇਖੋ, ਮੌਨਸੂਨ ਤੇ ਪੁਰਾਣਾ ਹੀ ਆਪਣੇ ਇੱਥੇ ਆਉਂਦਾ। ਪਰ ਇਹ ਹੈ ਕਿ ਜਦੋਂ ਅਚਾਨਕ ਜਿਵੇਂ ਫਲੈਸ਼ ਫਲੱਡਸ ਆਉਂਦੇ ਆ, ਪਹਿਲੇ ਫਲੈਸ਼ ਫਲੱਡਸ ਇੰਨੇ ਨਹੀਂ ਆਉਂਦੇ ਹੁੰਦੇ ਸੀਗੇ, ਤੇ ਜਿਹੜਾ ਮਤਲਬ ਹੁਣ ਰਿਕਾਰਡ ਟੁੱਟਣੇ ਸ਼ੁਰੂ ਹੋ ਜਾਂਦੇ ਆ ਜਦੋਂ ਕਈ ਵਾਰੀ ਵੀ ਹਾਂਜੀ ਇੰਨਾ ਮੀਂਹ ਪੈ ਗਿਆ ਕਿ ਰਿਕਾਰਡ ਟੁੱਟ ਗਿਆ, ਜਾਂ ਇੰਨਾ ਘੱਟ ਪਿਆ ਕਿ ਮਤਲਬ ਪਿਛਲੇ ਪਤਾ ਨਹੀਂ 50 ਸਾਲਾਂ ਤੋਂ ਦਾ ਮਿਨੀਮਮ ਪੈ ਰਿਹਾ।
ਗਰਮੀ ਦੇ ਰਿਕਾਰਡ ਤੋੜਤੇ।
ਗਰਮੀ ਦੇ ਵੀ ਰਿਕਾਰਡ ਟੁੱਟਦੇ ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਉਹ ਆਪਾਂ ਕਹਿ ਸਕਦੇ ਹਾਂ ਵੀ ਕਲਾਈਮੇਟ ਚੇਂਜ ਕਰਕੇ ਹੋ ਰਹੀਆਂ। ਅਦਰਵਾਈਜ਼ ਤਾਂ ਦੇਖੋ, ਪੰਜਾਬ ਦੇ ਵਿੱਚ ਰੁੱਤਾਂ ਤਾਂ ਸਾਰੀਆਂ ਆਉਂਦੀਆਂ ਇੱਥੇ, ਬਰਸਾਤ ਵੀ ਉਹਨਾਂ ਚੋਂ ਇੱਕ ਹੈਗੀ ਹੈ ਤੇ ਉਹ ਹੈ, ਪਰ ਉਹਦਾ ਮਤਲਬ ਇਫੈਕਟ ਜਿਹੜਾ ਜ਼ਿਆਦਾ ਐਕਸਟਰੀਮ ਹੋਣ ਲੱਗ ਗਿਆ, ਤਾਂ ਇਹ ਗੱਲ ਹੈਗੀ ਹੈ।
ਪੰਜਾਬ ਕਿੱਦਾਂ ਬਚ ਸਕਦਾ, ਤੁਹਾਨੂੰ ਕੀ ਲੱਗਦਾ?
ਦੇਖੋ, ਜੇ ਆਪਾਂ ਫਲੱਡਿੰਗ ਦੀ ਗੱਲ ਕਰੀਏ, ਮਸਲੇ ਬੜੇ ਨੇ ਪੰਜਾਬ
ਫਲੱਡਿੰਗ ਦੀ, ਮੈਂ ਫਲੱਡਿੰਗ ਦੀ ਗੱਲ ਕਰ ਰਿਹਾ ਇਸ ਸਮੇਂ ਜੋ ਮੇਨ ਮਸਲਾ।
ਫਲੱਡਿੰਗ ਦੀ ਆਪਾਂ ਜੇ ਗੱਲ ਕਰੀਏ ਤੇ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਅਹਿਮ ਨੇ ਜਿਹੜੀਆਂ ਕਰਨ ਵਾਲੀਆਂ। ਪਹਿਲੀ ਗੱਲ ਤਾਂ ਡਾਟਾ ਟਰਾਂਸਪੇਰੈਂਸੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਜਿਹੜਾ ਆ ਕਿੰਨਾ ਲੈਵਲ ਹੋ ਗਿਆ, ਕਿੰਨਾ ਇਨਫਲੋ ਆ ਰਿਹਾ, ਕਿੰਨਾ ਆਊਟਫਲੋ ਆ ਰਿਹਾ, ਜੇ ਇਹ ਲੋਕਾਂ ਨੂੰ ਨਹੀਂ ਪਤਾ ਹੋਊਗਾ ਤਾਂ ਸਾਡੀ ਸਾਰੀ ਜਿੰਨੀ ਅਫਸਰਸ਼ਾਹੀ ਹੈ, ਜਿੰਨੇ ਨੌਕਰਸ਼ਾਹ ਕਹਿ ਲਓ ਜਾਂ ਮੰਤਰੀ ਵੀ ਕਹਿ ਲਓ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਣਾ। ਮੈਨੂੰ ਲੱਗਦਾ ਨਹੀਂ ਹੈ ਕਿ ਇਹਨਾਂ ਨੂੰ ਜੇ ਡਾਟਾ ਆਂਦਾ ਵੀ ਪਿਆ ਹੋਊਗਾ ਤਾਂ ਕੋਈ ਉਹਨੂੰ ਪੜ੍ਹਦਾ ਹੋਊਗਾ ਜਾਂ ਸਮਝਣ ਦੀ ਕੋਸ਼ਿਸ਼, ਕਿਉਂਕਿ ਉਹ ਚੀਜ਼ ਹੀ ਦਿਮਾਗ 'ਚ ਜਾਂਦੀ ਹੈ ਜਿਹੜੀ ਪਬਲਿਕ ਡੋਮੇਨ 'ਚ ਡਿਸਕਸ ਹੋ ਰਹੀ ਹੈ, ਜਿਹੜੀ ਮੀਡੀਆ 'ਚ ਆ ਰਹੀ ਹੈ, ਜਿਹਦੀ ਗੱਲਬਾਤ ਹੋ ਰਹੀ ਹੈ, ਜਿਹੜੀ ਚਰਚਾ 'ਚ ਹੈਗੀ ਹੈ। ਤਾਂ ਉਹਨੂੰ ਇੱਕ ਜਿਹੜੀ ਇੰਨਾ ਇੰਪੋਰਟੈਂਟ ਮਸਲਾ ਉਹ ਤੁਹਾਡਾ ਲੋਕ ਲੱਭ ਰਹੇ ਆ, ਉਹ ਡਾਟਾ ਮਿਲ ਨਹੀਂ ਰਿਹਾ, ਜਦ ਕਿ ਉਹ ਇਲੀਗਲ ਥੋੜੀ ਹੈ, ਕੋਈ ਟੌਪ ਸੀਕ੍ਰੇਟ ਹੈ ਉਹ? ਇਹੋ ਜਿਹਾ ਡਾਟਾ ਤਾਂ ਹੈ ਨਹੀਂਗਾ ਕਿ ਉਹਦੇ ਨਾਲ ਮਤਲਬ ਕੋਈ ISI ਨੇ ਕੁਝ ਕਰ ਲੈਣਾ। ਇਹ ਡਾਟਾ ਤਾਂ ਸਾਡੇ ਲੋਕਾਂ ਵਾਸਤੇ ਹੈ ਤੇ ਉਹਨੂੰ ਜਿਹੜਾ ਹੈ ਨਸ਼ਰ ਕਰਨਾ ਚਾਹੀਦਾ। ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਤਿਆਰੀਆਂ ਜਿਹੜੀਆਂ ਵੇਲੇ ਸਿਰ ਸ਼ੁਰੂ ਹੋ ਸਕਦੀਆਂ, ਕਿਉਂਕਿ ਜਿਵੇਂ ਉਹ ਕਹਿੰਦੇ ਨਾ ਵੀ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ, ਇਹ ਮਹੀਨਾ ਪਹਿਲੇ ਜੇ ਆਪਾਂ ਕਰੀਆਂਗੇ ਕੁਝ ਵੀ ਆ ਪਾਣੀ ਦਾ ਲੈਵਲ ਘਟਾ ਲਿਆ, ਡੈਮ ਦਾ ਘਟਾ ਲਿਆ, ਤੇ ਉਹ ਤਾਂ ਵੇਲੇ ਸਿਰ ਹੋ ਜਾਊਗਾ। ਜੇ ਅੱਜ ਹੁਣ ਪਾਣੀ ਪਿੱਛੋਂ ਛੱਡਦੇ ਆ ਤਾਂ ਹੁਣ 100 ਵਾਰੀ ਸੋਚਣਾ ਪੈਂਦਾ, ਕਿਉਂਕਿ ਦੂਜੇ ਪਾਸੋਂ ਵੀ ਪਾਣੀ ਆ ਰਿਹਾ ਦਰਿਆਵਾਂ ਦੇ ਵਿੱਚ, ਕਿਉਂਕਿ ਬਰਸਾਤਾਂ ਹੋ ਰਹੀਆਂ।
ਬਰਸਾਤਾਂ ਹੋ ਰਹੀਆਂ।
ਤੇ ਹੁਣ ਛੱਡਣ ਦੀਆਂ ਵੀ ਲਿਮਿਟੇਸ਼ਨ ਦਾ, ਕਿੰਨਾ ਕੁ ਵੱਧ ਤੋਂ ਵੱਧ ਛੱਡ ਸਕਦੇ ਆ ਉਹ। ਤੋ ਇਸ ਕਰਕੇ ਵੇਲੇ ਸਿਰ ਜੇ ਸ਼ੁਰੂਆਤ ਹੋਈ ਹੁੰਦੀ ਤੇ ਅੱਜ ਆਪਾਂ ਇੰਨੀ ਕੜਿੱਕੀ 'ਚ ਨਾ ਫਸਦੇ। ਤਾਂ ਪਹਿਲਾ ਕੰਮ ਤਾਂ ਇਹ ਹੈ ਕਿ ਡਾਟਾ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ, ਤਾਂ ਕਿ ਜੋ ਪਾਲਿਸੀਆਂ ਹੈਗੀਆਂ ਨੇ ਉਹ ਲਾਗੂ ਕਰਾਈਆਂ ਜਾ ਸਕਣ ਲੋਕਾਂ ਦੇ ਡੰਡੇ ਨਾਲ, ਤੇ ਲੋਕਾਂ ਦਾ ਡੰਡਾ ਜਿਹੜਾ ਉਹ ਉਹਦੇ ਤੇ ਆ ਸਕੇ।
ਇੱਕ ਇਹ ਵੀ ਗੱਲ ਹੈ, ਹੁਣ ਵੀਡੀਓਜ਼ ਬੜੀਆਂ ਵਾਇਰਲ ਹੋ ਰਹੀਆਂ। ਅੱਜ ਸਵੇਰੇ ਹੀ ਰਾਵੀ ਦਰਿਆ ਦੀ ਵੀ ਵੀਡੀਓਜ਼ ਵਾਇਰਲ ਹੋਈਆਂ। ਹੋਰ ਵੀ ਪਹਿਲਾਂ ਆਪਾਂ ਸਤਲੁਜ ਤੇ ਬਿਆਸ ਦੀ ਗੱਲ ਕਰਦੇ ਸੀ, ਹੁਣ ਕਹਿ ਰਹੇ ਆ ਵੀ ਤੀਜਾ ਦਰਿਆ ਵੀ ਪੂਰਾ ਆਪਣੇ ਉਫਾਨ ਤੇ ਆ।
ਹਾਂ, ਰਾਵੀ ਦੀ ਮੈਂ ਤਾਂ ਨਹੀਂ ਗੱਲ ਕੀਤੀ ਕਿਉਂਕਿ ਉਹਦਾ ਡੈਮ ਆਪਣੇ ਕੋਲ ਕੋਈ ਖਾਸ ਨਹੀਂ ਹੈਗਾ। ਇੱਕ ਰਣਜੀਤ ਸਾਗਰ ਡੈਮ ਹੈ, ਉਹਦੀ ਥੋੜੀ ਜਿਹੀ ਕਪੈਸਿਟੀ ਹੈ।
ਥੋੜੀ ਜਿਹੀ ਕਪੈਸਿਟੀ।
ਤੇ ਉਹ ਵੀ ਅੱਜ ਬਹੁਤ, ਉਹਦੇ ਚੋਂ ਵੀ ਪਾਣੀ ਬਹੁਤ ਆ ਰਿਹਾ। ਉਹਦੇ ਚੋਂ 50,000 ਕਿਊਸੈਕ ਦੇ ਨੇੜੇ ਤੇੜੇ ਪਾਣੀ ਉਹਦੇ ਚੋਂ ਛੱਡਿਆ ਜਾ ਰਿਹਾ ਅੱਜ, 50-60 ਹਜ਼ਾਰ।
50-60 ਹਜ਼ਾਰ ਉਹਦੇ ਚ।
ਉਹਦੇ ਚੋਂ ਛੱਡਿਆ ਜਾ ਰਿਹਾ ਅੱਜ। ਤੇ ਜਿਹੜਾ ਮੈਂ ਤੁਹਾਨੂੰ ਅੱਜ ਦਾ ਡਾਟਾ ਪੜ੍ਹ ਕੇ ਸੁਣਾ ਦਿਆਂ ਇੱਕ ਵਾਰੀ?
ਇੱਕ ਵਾਰੀ ਪੜ੍ਹ ਕੇ ਸੁਣਾ ਦਿਓ। ਮੈਂ ਇਹ ਕਹਿ ਰਿਹਾ ਵੀ ਡਾਟਾ ਲੋਕਾਂ ਤੱਕ ਪਹੁੰਚੇ।
ਤੁਹਾਡੇ ਹਾਂ, ਲੇਟੈਸਟ ਡਾਟਾ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ,
ਤੇ ਇਹ ਡਾਟਾ ਤੁਹਾਨੂੰ ਕਿੱਥੇ ਇਹ ਮਿਲਣਾ ਨਹੀਂ?
ਨਾ ਨਾ, ਇਹ ਨਹੀਂ, ਇਹ ਮਤਲਬ ਮਿਲ ਸਕਦਾ ਹੈ ਜੇ ਤੁਹਾਡੇ ਸੋਰਸਸ ਹੈਗੇ ਆ ਤਾਂ।
ਤੁਸੀਂ ਆਪਣੇ ਸੋਰਸਸ ਤੋਂ ਕੱਢਿਆ।
ਹਾਂ, ਇਹ ਮੈਂ ਆਪਣੇ ਸੋਰਸਸ
ਇਹ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀ ਅਸਲ ਦੇ ਵਿੱਚ ਪੰਜਾਬ ਦੇ ਕੀ ਹਾਲਾਤ ਨੇ, ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਣੇ, ਪੰਜਾਬ ਸਰਕਾਰ ਨੇ ਵੀ ਨਹੀਂ ਦੱਸਣੇ। ਤਾਂ ਹੁਣ ਜਸਕੀਰਤ ਜੀ ਨੂੰ ਕਹਾਂਗਾ ਡਾਟਾ ਜ਼ਰੂਰ ਸ਼ੇਅਰ ਕੀਤਾ ਜਾਵੇ।
26/8/25 ਦਾ ਡਾਟਾ ਮੈਂ ਤੁਹਾਨੂੰ ਦੇ ਰਿਹਾ ਜੀ, ਅੱਜ ਦਾ ਡਾਟਾ।
ਹੂੰ ਹੂੰ ਹੂੰ
ਭਾਖੜਾ ਡੈਮ ਦਾ ਪੌਂਡ ਲੈਵਲ ਸਵੇਰ ਦਾ ਮੇਰੇ ਖਿਆਲ 6 ਵਜੇ ਦਾ ਇਹ ਡਾਟਾ ਹੋਏਗਾ ਜਾਂ 11 ਵਜੇ ਰੀਡਿੰਗ ਲਿੱਤੀ ਹੋਊਗੀ, 6 1670.7।
ਹੂੰ ਹੂੰ
ਤੇ ਇਹ 16 79 80 ਤੱਕ ਜਾ ਕੇ ਖਤਮ ਹੋ ਜਾਂਦਾ, ਇਹਨਾਂ ਨੇ ਛੱਡਣਾ ਪੈਂਦਾ ਪਾਣੀ, ਮਤਲਬ 78 79 ਤੇ ਇਹਨਾਂ ਨੇ ਪਾਣੀ ਛੱਡ ਦੇਣਾ ਪੂਰਾ ਉਹ 'ਚੋਂ।
ਹੂੰ
ਤਾਂ ਆਪਣੇ ਕੋਲ 8 9, ਮਤਲਬ 8 ਕੁ ਫੁੱਟ ਦਾ ਆਪਣੇ ਕੋਲ ਇਸ ਵੇਲੇ ਸਕੋਪ ਹੈ।
8 ਕਰੋੜ।
ਇਨਫਲੋ ਹੈਗਾ ਜੀ ਇਸ ਵੇਲੇ 84,000 ਕਿਊਸੈਕ ਭਾਖੜਾ ਦੇ ਵਿੱਚ, ਆਊਟਫਲੋ ਹੈਗਾ 43,000,
84,000। ਆਊਟਫਲੋ ਹਲੇ ਵੀ ਘੱਟ।
ਹਾਲੇ ਵੀ ਘੱਟ ਹੈ। ਔਰ ਮੈਨੂੰ ਐਂ ਲੱਗਦਾ ਕਿ ਹੁਣ ਇਹ ਮਜਬੂਰੀ 'ਚ ਘੱਟ ਹੈ, ਕਿਉਂਕਿ ਹੁਣ ਜੇ ਛੱਡਣਾ ਤੇ ਹੁਣ ਦੂਜੇ ਪਾਸੋਂ ਵੀ ਫਲੋ ਆ ਰਿਹਾ, ਹੁਣ ਇਹ ਫਸ ਗਏ ਨੇ ਹੁਣ ਬੇਸਿਕਲੀ।
ਹੂੰ ਹੂੰ
ਉਸ ਤੋਂ ਬਾਅਦ ਪੌਂਗ ਡੈਮ ਜੀ, ਪੌਂਗ ਦੇ ਵਿੱਚ 1388, ਇਹਨੂੰ ਆਪਾਂ 1398 ਤੱਕ ਭਰ ਸਕਦੇ ਹਾਂ।
ਹੂੰ
ਸੋ ਇਹਦੇ 'ਚ ਵੀ 10 ਫੁੱਟ ਰਹਿ ਗਿਆ ਹੁਣ ਤਾਂ, ਮੈਂ ਪਹਿਲਾਂ 15 ਕਹਿ ਰਿਹਾ ਸੀ, ਅੱਜ ਦਾ ਡਾਟਾ 10 ਹੀ ਕਹਿ ਰਿਹਾ ਹੁਣ।
ਹੂੰ ਹੂੰ
ਇਨਫਲੋ 1,71,000 ਕਿਊਸੈਕ, ਇਹ ਬਹੁਤ ਜ਼ਿਆਦਾ ਹੈ। ਔਰ ਇਹ ਸਵੇਰੇ ਦਾ ਡਾਟਾ ਹੈ, ਮੈਨੂੰ ਹੁਣ ਲੇਟੈਸਟ 2 ਵਜੇ ਡਾਟਾ ਆਇਆ, ਉਹ ਆਲਰੇਡੀ 2.5 ਲੱਖ ਕਹਿ ਰਿਹਾ ਜੀ ਟੱਚ ਕਰ ਗਿਆ। ਤਾਂ ਪਿੱਛੋਂ ਕੋਈ ਕਾਫੀ ਮੀਂਹ ਪਿਆ ਅੱਜ, ਜਿਹਦੇ ਕਰਕੇ 2.5 ਲੱਖ ਕਿਊਸੈਕ ਜਿਹੜਾ ਫਲੋ ਆਲਰੇਡੀ ਪੌਂਗ ਡੈਮ ਦੇ ਵਿੱਚ ਆ ਰਿਹਾ।
ਹੂੰ ਅੱਜ ਪੌਂਗ ਡੈਮ।
ਉਹਦੇ ਨਾਲ ਲੈਵਲ ਵੀ ਬਹੁਤ ਤੇਜ਼ੀ ਨਾਲ ਵਧੇਗਾ, ਕਿਉਂਕਿ ਆਊਟਫਲੋ ਮੈਂ ਤੁਹਾਨੂੰ ਦੱਸਦਾ, ਆਊਟਫਲੋ ਜਿਹੜਾ ਹੈਗਾ ਉਹਦਾ ਹੈਗਾ ਇਸ ਵੇਲੇ 60,000।
ਹੂੰ
ਹੁਣ ਉਸ ਤੋਂ ਜ਼ਿਆਦਾ ਇਹ ਵਧਾ ਵੀ ਨਹੀਂ ਸਕਦੇ ਹੋਣਗੇ, ਕਿਉਂਕਿ 60 ਤੋਂ ਜ਼ਿਆਦਾ ਉੱਪਰ ਜਾਣਗੇ ਤੇ ਉਹਦੇ 'ਚ ਵੀ ਪ੍ਰੋਬਲਮ ਆਉਂਦੀ ਹੈ ਫਿਰ ਵੀ, ਫਿਰ ਬਿਆਸ ਜਿਹੜਾ ਉਹ ਉਹਦੇ 'ਚ ਵੀ ਫਲੱਡਿੰਗ ਹੋਏਗੀ।
ਹੂੰ ਹੂੰ
ਤਾਂ ਜਦ ਤੱਕ ਇਹਨਾਂ ਕੋਲ ਉਹ 10 ਫੁੱਟ ਦਾ ਲੈਵਲ ਬਚਿਆ ਹੋਇਆ, ਇਹ ਕੋਸ਼ਿਸ਼ ਸ਼ਾਇਦ ਇਹ ਕਰ ਰਹੇ ਹੋਣਗੇ ਕਿ ਤਦ ਤੱਕ ਆਪਾਂ ਓਨਾ ਕੁ ਰੋਕ ਕੇ ਰੱਖੀਏ ਵੀ ਸ਼ਾਇਦ ਕੁਦਰਤੀ ਪਿੱਛੋਂ ਪਿੱਛੋਂ ਫਲੋ ਘੱਟ ਜਾਵੇ ਤੇ ਆਪਾਂ ਆਪਣਾ ਬਚਾਅ ਹੋ ਜਾਏ ਮਤਲਬ।
ਫਲੱਡਿੰਗ ਹੋਈ। ਹੁਣ ਫਲੋ ਘੱਟ ਜਾਏ। ਹੂੰ
ਸੋ ਇਹ ਹੁਣ ਮਜਬੂਰੀ ਦੇ ਵਿੱਚ ਮਤਲਬ ਜੋ ਕਹਿ ਲਓ ਵੀ ਇਹ ਪੈਂਤੜਾ ਅਪਣਾਇਆ ਜਾ ਰਿਹਾ ਹੋ ਸਕਦਾ।
ਹੂੰ
ਰਣਜੀਤ ਸਾਗਰ ਦਾ ਵੀ ਡਾਟਾ ਹੈ ਜੀ, ਉਹ 527 ਭਰ ਚੁੱਕਾ ਹੈ ਤੇ ਉਹਦੇ ਵਿੱਚ ਇਨਫਲੋ ਆ ਰਿਹਾ 81,000 ਕਿਊਸੈਕ ਤੇ ਆਊਟਫਲੋ 77,000 ਕਿਊਸੈਕ। ਇਹ ਅੱਜ ਦਾ ਡਾਟਾ ਹੈ। ਇਹ ਰਣਜੀਤ ਸਾਗਰ ਛੋਟਾ ਜਿਹਾ ਮਤਲਬ ਉਹ ਹੈਗਾ ਜਿਹਦੇ ਵਿੱਚੋਂ ਇੰਨਾ ਜ਼ਿਆਦਾ ਫਲੋ ਆ ਰਿਹਾ ਇਸ ਵੇਲੇ।
ਹੂੰ ਇੰਨਾ ਜ਼ਿਆਦਾ ਫਲੋ ਆ ਰਿਹਾ।
ਤੋ ਗੱਲ ਇਹ ਹੈ ਕਿ ਇਹ ਹੁਣ ਇਹ ਰਾਵੀ ਦੀ ਗੱਲ ਹੋ ਗਈ, ਤੇ ਇਹ ਰਾਵੀ ਦੇ ਵਿੱਚ ਕਸ਼ਮੀਰ ਤੋਂ ਵੀ ਪਾਣੀ ਆਉਂਦਾ, ਮਤਲਬ ਇਹ ਹੁਣ ਇੰਨੀ ਜ਼ਿਆਦਾ ਸੋਰਸਸ ਤੋਂ ਪਾਣੀ ਆ ਰਹੇ ਨੇ ਕਿ ਸਾਡੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਹੈ।
ਹੂੰ
ਤੇ ਬਸ ਹੁਣ ਗੱਲ ਇਹ ਹੈ ਕਿ ਸਰਕਾਰਾਂ ਨੂੰ ਵੀ ਇਹਨੂੰ ਬਣਦੀ ਅਹਿਮੀਅਤ ਜਿਹੜੀ ਆ ਦੇਣੀ ਚਾਹੀਦੀ ਹੈ। ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਚੇਨਈ ਘੁੰਮ ਰਹੇ ਨੇ, ਉਹਨਾਂ ਨੂੰ ਵਾਪਸ ਆ ਜਾਣਾ ਚਾਹੀਦਾ। ਮੈਂ ਤਾਂ ਕਹੂੰਗਾ ਹੁਣ ਰਾਤ ਦੀ ਫਲਾਈਟ ਤੇ ਆ ਜਾਣ, ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦੇਣ, ਕਿਉਂਕਿ ਇਹ ਗੱਲਾਂ ਜਿਹੜੀਆਂ ਉਹਨਾਂ ਦੇ ਮੂੰਹ ਚੋਂ ਨਿਕਲਣੀਆਂ ਤੇ ਉਹ ਇਹ ਅਪਡੇਟਸ ਉਹਨਾਂ ਦੇ ਮੂੰਹ ਤੋਂ ਆਉਣੀਆਂ ਚਾਹੀਦੀਆਂ, ਕਿਉਂਕਿ ਉਨੀ ਸੀਰੀਅਸਨੈਸ ਡਿਜ਼ਰਵ ਕਰਦੀ ਹੈ ਗੱਲ। ਵੀ ਸੀਨੀਅਰ ਮੋਸਟ ਬੰਦਾ ਸਟੇਟ ਦਾ ਜਿਹੜਾ ਹੈੱਡ ਹੈ, ਉਹ ਦੱਸੇ ਇਹ ਸਾਰੀਆਂ ਗੱਲਾਂ ਲੋਕਾਂ ਨੂੰ, ਤੇ ਉਹਦੇ ਨਾਲ ਜਿਹੜਾ ਹੈ ਇਹ ਅਫਸਰਸ਼ਾਹੀ ਨੂੰ ਜਿੰਨੇ ਹੋਰ ਥੱਲੇ ਤਿਆਰੀਆਂ ਜਿਹੜੀਆਂ ਉਹ ਹੋ ਸਕਦੀਆਂ। ਤੁਸੀਂ ਤੇ ਮੈਂ ਤੇ ਆਪਾਂ ਤਾਂ ਗੱਲ ਹੀ ਕਰ ਸਕਦੇ ਹਾਂ, ਤੇ ਲੋਕਾਂ ਤੱਕ ਜਿਹੜੀ ਹੈ ਉਹ ਉਹਦੀ ਅਵੇਅਰਨੈਸ ਹੀ ਪਹੁੰਚਾ ਸਕਦੇ ਹਾਂ।
ਪਹੁੰਚਾ ਸਕਦੇ ਹਾਂ। ਜਸਕੀਰਤ ਜੀ, ਸਭ ਤੋਂ ਵੱਡੀ ਗੱਲ ਹੈ, ਜਦੋਂ ਵੀ ਹੜ੍ਹ ਆਉਂਦੇ ਆ ਤੇ ਲੋਕਾਂ ਦੇ ਨੁਕਸਾਨ ਬਹੁਤ ਹੁੰਦੇ ਆ, ਫਸਲਾਂ ਦੇ ਵੀ ਬਹੁਤ ਨੁਕਸਾਨ ਹੁੰਦੇ ਆ, ਇਨਵਾਇਰਨਮੈਂਟ ਦਾ ਵੀ ਬਹੁਤ ਨੁਕਸਾਨ ਹੁੰਦਾ। ਤੇ ਗੱਲ ਇਹ ਆਉਂਦੀ ਹੈ ਵੀ ਅਸਲ ਦੇ ਵਿੱਚ ਸਰਕਾਰ ਜ਼ਰੂਰ ਕਹਿ ਦਿੰਦੀ ਹੈ ਵੀ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ। ਪਿਛਲੀ ਵਾਰ ਤਾਂ ਅਸੀਂ ਦੇਖਦੇ ਸੀ ਵੀਡੀਓਜ਼ ਬੜੀਆਂ ਵਾਇਰਲ ਹੁੰਦੀਆਂ ਸੀ, ਇਹਨਾਂ ਦੇ ਮੰਤਰੀ ਜਿਹੜੇ ਰੈਸਕਿਊ ਬੜੇ ਕਰਦੇ ਸੀ। ਇੱਕ ਦਾ ਤਾਂ ਮਜ਼ਾਕ ਬੜਾ ਬਣਿਆ ਸੀ, ਉਹਨੇ ਮਿਰਚਾਂ ਰੈਸਕਿਊ ਕੀਤੀਆਂ ਸੀ, ਇਹ ਮਜ਼ਾਕ। ਹੁਣ ਮੈਨੂੰ ਰੈਸਕਿਊ ਕਰਦੇ ਕੋਈ ਨਜ਼ਰ ਵੀ ਨਹੀਂ ਆਉਂਦੇ ਪਏ ਇੰਨੇ, ਜਾਂ ਜਾਂਦੇ ਆ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਵਿਰੋਧ ਵੀ ਹੋ ਜਾਂਦਾ ਕਿਤੇ ਨਾ ਕਿਤੇ।
ਦੇਖੋ, ਹੁਣ ਇਹ ਜੇ ਤਾਂ ਇਹ ਇੰਨੀ ਕੁ ਗੰਭੀਰ ਗੱਲ ਨਾ ਹੁੰਦੀ, ਫਿਰ ਤਾਂ ਇਹ ਤੇ ਬੜੇ ਚੁਟਕਲੇ ਬਣਨੇ ਸੀ। ਹੁਣ ਇਹ ਚੁਟਕਲੇ ਵਾਲੀ ਗੱਲ ਰਹਿ ਨਹੀਂ ਗਈ। ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਮਤਲਬ ਫਿਰ ਇਹਨੂੰ ਓਨਾ ਕੁ ਸੀਰੀਅਸਲੀ ਲੈਣਾ ਚਾਹੀਦਾ, ਸਾਡੀ ਸਰਕਾਰ ਨੂੰ, ਮੰਤਰੀਆਂ ਨੂੰ ਵੀ, ਸਾਰਿਆਂ ਨੂੰ ਲੈਣਾ ਚਾਹੀਦਾ ਇਹਨੂੰ ਸੀਰੀਅਸਲੀ। ਤੇ ਗੱਲ ਇਹ ਹੈ ਕਿ ਪਿਛਲੀ ਵਾਰੀ ਜਿਹੜੀਆਂ ਗਲਤੀਆਂ ਹੋਈਆਂ, ਜੇ ਉਹ ਰਿਪੀਟ ਹੋ ਜਾਂਦੀਆਂ ਇਸ ਵਾਰੀ ਵੀ, ਜੋ ਕਿ ਹੁੰਦੀਆਂ ਲੱਗ ਰਹੀਆਂ ਇਸ ਵੇਲੇ, ਤਾਂ ਉਹ ਬੜੀ ਮੰਦਭਾਗੀ ਗੱਲ ਹੈ। ਮਤਲਬ ਫਿਰ ਆਪਾਂ ਸਿੱਖਿਆ ਕੀ ਪਿਛਲੀ ਵਾਰੀ ਦੀ ਗਲਤੀਆਂ ਤੋਂ? ਤੇ ਪਿਛਲੀ ਵਾਰੀ ਵੀ ਇਹੀ ਪ੍ਰੋਬਲਮ ਆਈ ਸੀਗੀ ਕਿ ਆਪਾਂ ਡੈਮ ਭਰ ਲਏ ਸੀਗੇ ਲੋੜ ਤੋਂ ਪਹਿਲਾਂ, ਤੇ ਬਾਅਦ ਚੋਂ ਸਾਨੂੰ ਪਾਣੀ ਜਿਹੜਾ ਫਿਰ ਕੋਈ ਰੱਖਣ ਨੂੰ ਥਾਂ ਹੈ ਨਹੀਂ ਸੀਗੀ, ਸਾਨੂੰ ਛੱਡਣਾ ਪੈ ਗਿਆ ਸੀਗਾ। ਤੇ ਇਹੀ ਪ੍ਰੋਬਲਮ ਇਸ ਵਾਰੀ ਆਪਣੀ ਬਣ ਰਹੀ ਹੈ, ਤੇ ਨਾ ਆਪਣੀ ਉਦੋਂ ਤਿਆਰੀ ਸੀ ਬਹੁਤੀ। ਹੁਣ ਰੈਸਕਿਊ ਐਂਡ ਰਿਲੀਫ ਐਫਰਟਸ ਦੀ ਤਿਆਰੀ ਕਰਨੀ ਆਲਰੇਡੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਆਪਣੇ ਕੋਲ ਹੁਣ ਕੋਈ ਹੋਰ ਆਪਸ਼ਨ ਲੱਗ ਨਹੀਂ ਰਹੀ।
ਇੱਕ ਇਹ ਵੀ ਗੱਲ ਆਉਂਦੀ ਹੈ ਹਮੇਸ਼ਾ, ਚਲੋ ਮੈਨੂੰ ਇਸ ਦਾ ਜਵਾਬ ਪਤਾ, ਪਰ ਕਈ ਵਾਰੀ ਲੋਕਾਂ ਨੂੰ ਨਹੀਂ ਪਤਾ ਹੁੰਦਾ। ਵੀਡੀਓਜ਼ ਪਹਿਲਾਂ ਵੀ ਬੜੀਆਂ ਵਾਇਰਲ ਹੋਈਆਂ, ਪਿਛਲੀ ਵਾਰ ਵੀ, ਐਤਕੀ ਵੀ ਵਾਇਰਲ ਹੋਈਆਂ, ਕਹਿੰਦੇ ਨਹਿਰਾਂ ਸੁੱਕੀਆਂ ਪਈਆਂ, ਜਿਹੜੇ ਨਹਿਰਾਂ ਦੇ ਵਿੱਚ ਦੂਜੇ ਸਟੇਟਸ ਨੂੰ ਪਾਣੀ ਜਾਂਦਾ, ਉਹ ਸੁੱਕੀਆਂ ਪਈਆਂ। ਉਹ ਹੁਣ ਵੀ ਇਦਾਂ ਹੀ, ਪਿਛਲੀ ਵਾਰੀ ਹੜ੍ਹ 'ਚ ਵੀ ਸੁੱਕੀਆਂ ਸੀ, ਹੁਣ ਵੀ ਸੁੱਕੀਆਂ ਹੋਈਆਂ। ਇਸ ਦੇ ਪਿੱਛੇ ਕਾਰਨ ਕੀ ਹੁੰਦਾ?
ਦੇਖੋ, ਟੈਕਨੀਕਲ ਕਾਰਨ ਤਾਂ ਬੜੇ ਦੱਸੇ ਜਾਂਦੇ ਆ। ਪਰ ਗੱਲ ਇਹ ਹੈ ਕਿ ਜਦੋਂ ਇੰਨਾ ਵੱਡਾ ਇੱਕ ਪਾਸੇ ਨੁਕਸਾਨ ਹੋ ਰਿਹਾ ਹੋਵੇ ਤੇ ਜੋ ਬੈਸਟ ਪੋਸੀਬਲ ਸੋਲੂਸ਼ਨ ਹੈ, ਨਾਲੇ ਇਹ ਜਦੋਂ ਹੜ੍ਹ ਆ ਜਾਂਦਾ ਉਦੋਂ ਇਹ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਵੀ ਉਹ ਇਹ ਗੱਲਾਂ ਤਾਂ ਪਹਿਲੇ ਹੋਣੀਆਂ ਚਾਹੀਦੀਆਂ ਵੀ ਜੇ ਸਿਚੁਏਸ਼ਨ ਇਹੋ ਜਿਹੀ ਆਊਗੀ, ਪਾਣੀ ਉਹ ਛੱਡਣਾ ਚਾਹੀਦਾ ਕਿ ਨਹੀਂ ਛੱਡਣਾ ਚਾਹੀਦਾ। ਇਹ ਹੁਣ ਅਖੀਰ ਤੇ ਜਾ ਕੇ ਜਦੋਂ ਸਭ ਕੁਝ ਹੋ ਗਿਆ, ਉਹ ਕਹਿੰਦੇ ਨਾ ਅੱਗ ਲੱਗੀ ਤੇ ਆਪਾਂ ਖੂਹ ਪੁੱਟਣ ਜਾ ਰਹੇ ਹਾਂ, ਉਹ ਵਾਲੀ ਗੱਲ ਹੈ। ਇਹਨਾਂ ਦੇ ਵਿੱਚ ਜਿੰਨਾ ਕੁ ਪਾਣੀ ਛੱਡਿਆ ਜਾ ਸਕਦਾ ਹੈ ਜਾਂ ਤਾਂ ਛੱਡਣਾ ਚਾਹੀਦਾ ਹੈ, ਜੇ ਉਹਦੇ ਨਾਲ ਆਪਣਾ ਬਚਾਅ ਹੁੰਦਾ ਤਾਂ, ਪਰ ਜ਼ਿਆਦਾ ਪਾਣੀ ਜਿਹੜਾ ਹੈ ਉਹ ਸਤਲੁਜ ਦੇ ਵਿੱਚ ਹੀ ਛੱਡਣਾ ਬਣਦਾ ਹੈ ਔਰ ਵੇਲੇ ਸਿਰ ਛੱਡਣਾ ਬਣਦਾ, ਕਿਉਂਕਿ ਉਹਦੀ ਕੈਰਿੰਗ ਕਪੈਸਿਟੀ ਬਹੁਤ ਜ਼ਿਆਦਾ।